ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਿਸ ਨੇ ਕੀਤਾ? ਛੋਟੇ ਸਾਹਿਬਜ਼ਾਦਿਆਂ ਲਈ ਗ੍ਰੰਥ ਬੀਰ ਮਰਗੇਸ਼ ਵਿੱਚ ਕੀ ਲਿਖਿਆ ਹੈ? ਤੇ ਗੰਗੂ ਦੇ ਮਿਲਣ ਤੋਂ ਪਹਿਲਾਂ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੇ ਰਾਤ ਕਿੱਥੇ ਕੱਟੀ? ਤੇ ਗੰਗੂ ਦੇ ਮਿਲਣ ਤੋਂ ਬਾਅਦ ਜਦੋਂ ਗ੍ਰਿਫਤਾਰ ਕਰਕੇ ਲਿਜਾਇਆ ਗਿਆ ਤਾਂ ਸਭ ਤੋਂ ਪਹਿਲਾਂ ਕਿੱਥੇ ਲੈ ਕੇ ਜਾਇਆ ਗਿਆ? ਤੇ ਸਾਹਿਬਜ਼ਾਦਿਆਂ ਨੂੰ ਇੱਕ ਵਾਰ ਵਰੀ ਵੀ ਕਰ ਦਿੱਤਾ ਗਿਆ ਸੀ ਤੇ ਦੀਵਾਰ ਕਿੰਨੇ ਵਾਰ ਬਣਾਈ ਗਈ? ਇਸ ਤਰ੍ਹਾਂ ਦੀ ਜਾਣਕਾਰੀ ਸੁਣਨ ਲਈ ਸਾਡੇ ਨਾਲ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜਰੂਰ ਜੁੜੇ ਰਹੋ। ਕੱਲੀ ਕੱਲੀ ਗੱਲ ਉੱਤੇ ਚਾਨਣਾ ਪਾਵਾਂਗੇ। ਸਾਡੀ ਹੌਸਲਾ ਅਫਜ਼ਾਈ ਲਈ ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜਰੂਰ ਕਰਿਓ। ਆਓ ਅੱਜ ਆਪਾਂ ਇਸ ਇਤਿਹਾਸ ਦੇ ਉੱਤੇ ਇੱਕ ਝਾਤ ਮਾਰਦੇ ਹਾਂ। ਜਦੋਂ ਦਸਮ ਪਿਤਾ ਜੀ ਚਮਕੌਰ ਦੀ ਗੜੀ ਵਿੱਚੋਂ ਜਾ ਰਹੇ ਸਨ ਤਾਂ ਵਿੱਚੋਂ ਇੱਕ ਸਿੰਘ ਨੇ ਸਾਹਿਬਜ਼ਾਦਿਆਂ ਦੇ ਸਰੀਰ ਦੇ ਉੱਤੇ ਕਫਨ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਤਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਸ ਨੂੰ ਰੋਕ ਦਿੱਤਾ, ਤਾਂ ਕਿ ਲੋਕ ਇਹ ਕਹਿਣਗੇ ਕਿ ਗੁਰੂ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਅਗਲੇ ਦਿਨ ਜਦੋਂ ਸਾਰੇ ਸਿੰਘ ਸ਼ਹੀਦੀਆਂ ਪਾ ਗਏ ਤਾਂ ਇੱਕ ਸਿੰਘਣੀ ਬੀਬੀ ਹਰਸ਼ਰਨ ਕੌਰ ਨੇ ਉਹਨਾਂ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਮੁਗਲਾਂ ਨੂੰ ਇਹ ਗੱਲ ਹਜਮ ਨਾ ਹੋਈ, ਗੁੱਸੇ ਵਿੱਚ ਆ ਕੇ ਉਹਨਾਂ ਨੇ ਬੀਬੀ ਹਰਸ਼ਰਨ ਕੌਰ ਨੂੰ ਬਲਦੀ ਹੋਈ ਅੱਗ ਦੇ ਵਿੱਚ ਸੁੱਟ ਦਿੱਤਾ ਤੇ ਸ਼ਹੀਦ ਕਰ ਦਿੱਤਾ। ਸਰਸਾ ਨਦੀ ਤੋਂ ਵਿਛੜ ਕੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੁੰਮਾ ਮਾਸ਼ਕੀ ਦੀ ਝੁੱਗੀ ਦੇ ਵਿੱਚ ਕੱਟੀ। ਲక్ష్ਮੀ ਨਾਮ ਦੀ ਬਾਹਮਣੀ ਉੱਥੇ 2 ਦਿਨ ਰੋਟੀ ਪਾਣੀ ਪਹੁੰਚਾਉਂਦੀ ਰਹੀ। ਬਾਅਦ ਵਿੱਚ ਸਹੇੜੀ ਦਾ ਬਾਹਮਣ ਗੰਗੂ ਮਾਤਾ ਗੁਜਰੀ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਆਪਣੇ ਨਾਲ ਲੈ ਗਿਆ। ਇਹ ਗੰਗੂ ਬਾਹਮਣ ਗੁਰੂ ਦੇ ਲੰਗਰਾਂ ਦੇ ਵਿੱਚ ਸੇਵਾ ਕਰਦਾ ਰਿਹਾ ਸੀ। ਜਦੋਂ ਉਸਨੇ ਪੈਸਿਆਂ ਦੀ ਭਰੀ ਗੁਰਜੀ ਵੇਖੀ ਤਾਂ ਉਹਦਾ ਮਨ ਡੋਲ ਗਿਆ। ਉਹਨੇ ਮੋਹਰਾਂ ਲੁਕਾ ਦਿੱਤੀਆਂ ਸੋਨੇ ਦੀਆਂ। ਤਾਂ ਮਾਤਾ ਜੀ ਨੇ ਉਸ ਨੂੰ ਆਪਣੇ ਕੋਲ ਸੱਦ ਕੇ ਕਿਹਾ ਕਿ ਭਾਈ, ਜੇ ਤੂੰ ਆਪਣੇ ਕੋਲ ਪੈਸੇ ਰੱਖਣੇ ਨੇ ਰੱਖ ਲੈ, ਪਰ ਬਾਹਰ ਜਾ ਕੇ ਰੌਲਾ ਨਾ ਪਾ। ਕਹਿੰਦੇ ਨੇ, ਇਤਿਹਾਸਕਾਰ ਦੱਸਦੇ ਨੇ ਕਿ ਗੰਗੂ ਬਾਹਮਣ ਨੇ ਇਸ ਗੱਲ ਦਾ ਗੁੱਸਾ ਮਨਾਇਆ ਤੇ ਕੋਤਵਾਲ ਨੂੰ ਜਾ ਕੇ ਖਬਰ ਦੇ ਦਿੱਤੀ। ਕੋਤਵਾਲ ਨੂੰ ਖਬਰ ਦੇਣ ਤੋਂ ਬਾਅਦ ਮੋਰਿੰਡੇ ਦਾ ਥਾਣੇਦਾਰ ਮਾਤਾ ਗੁਜਰੀ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲੈ ਗਿਆ ਤੇ ਪਹਿਲੀ ਰਾਤ ਉੱਥੇ ਹੀ ਕੱਟੀ। ਅਗਲੇ ਦਿਨ ਉਹਨਾਂ ਨੂੰ ਬਲਦ ਗੱਡੀ ਦੇ ਉੱਤੇ ਬਿਠਾ ਕੇ ਬੱਸੀ ਭੇਜ ਦਿੱਤਾ ਗਿਆ। ਉੱਥੋਂ ਹੱਥਾਂ ਵਿੱਚ ਹੱਥਕੜੀਆਂ ਲਾ ਕੇ, ਪੈਰਾਂ ਵਿੱਚ ਜੰਜੀਰਾਂ ਬੰਨ੍ਹ ਕੇ ਮਾਤਾ ਗੁਜਰੀ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਆਂਦਾ ਗਿਆ। ਨਵਾਬ ਨੇ ਹੁਕਮ ਕੀਤਾ ਕਿ ਇਹਨਾਂ ਨੂੰ ਖਾਣ ਪੀਣ ਦੇ ਲਈ ਕੁਝ ਨਾ ਦਿੱਤਾ ਜਾਵੇ। ਉਸ ਵਕਤ ਗੁਰੂ ਦਾ ਪਿਆਰਾ ਸਿੱਖ ਮੋਤੀ ਰਾਮ ਮਹਿਰਾ ਆਪਣੀ ਜਾਨ ਤੇ ਖੇਡ ਕੇ ਗਰਮ ਦੁੱਧ ਦੀ ਸੇਵਾ ਨਿਭਾਉਂਦਾ ਰਿਹਾ ਠੰਡੇ ਬੁਰਜ ਦੇ ਵਿੱਚ। ਹੁਣ ਉਧਰੋਂ ਕਚਹਿਰੀ ਸਜ ਚੁੱਕੀ ਸੀ ਤੇ ਸਾਹਿਬਜ਼ਾਦਿਆਂ ਨੂੰ ਲਿਆਉਣਾ ਸੀ। ਉਸ ਵਕਤ ਸੁੱਚਾ ਨੰਦ ਨੂੰ ਵੀ ਬੁਲਾਇਆ ਗਿਆ ਤਾਂ ਕਿ ਉਹ ਸਾਹਿਬਜ਼ਾਦਿਆਂ ਦੇ ਉੱਤੇ ਆਪਣਾ ਪ੍ਰਭਾਵ ਪਾ ਸਕੇ, ਉਹਨਾਂ ਦੇ ਮਨ ਦੇ ਵਿੱਚ ਸਹਿਮ ਬਣਾ ਸਕੇ।
ਜਦੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਵੱਲ ਲਿਆਂਦਾ ਜਾ ਰਿਹਾ ਸੀ ਤਾਂ ਵਿੱਚੋਂ ਇੱਕ ਸਿਪਾਹੀ ਵੱਲੋਂ ਲਗਾਤਾਰ ਇਹ ਤਾਕੀਦ ਕੀਤੀ ਜਾ ਰਹੀ ਸੀ ਕਿ ਜਦੋਂ ਉੱਥੇ ਕਚਹਿਰੀ ਦੇ ਵਿੱਚ ਜਾਣ, ਸਿਰ ਝੁਕਾ ਕੇ ਜਾਣ ਤੇ ਉੱਥੇ ਜਾ ਕੇ ਸਲਾਮ ਕਰਨ। ਸਾਹਿਬਜ਼ਾਦਿਆਂ ਦਾ ਸਿਰ ਨੀਵਾਂ ਕਰਨ ਦੇ ਲਈ ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਤੇ ਛੋਟੀ ਖਿੜਕੀ ਖੁੱਲ੍ਹੀ ਰੱਖੀ ਗਈ। ਉਹਨਾਂ ਨੇ ਸਭ ਤੋਂ ਪਹਿਲਾਂ ਇੱਕ ਸਿਪਾਹੀ ਨੂੰ ਅੰਦਰ ਭੇਜਿਆ। ਸਿਪਾਹੀ ਆਪਣਾ ਸਿਰ ਨੀਵਾਂ ਕਰਕੇ ਉਸ ਖਿੜਕੀ ਦੇ ਵਿੱਚ ਦੀ ਗਿਆ ਤੇ ਫਿਰ ਸਾਹਿਬਜ਼ਾਦਿਆਂ ਨੂੰ ਆਉਣ ਦੇ ਲਈ ਕਿਹਾ। ਸਾਰੇ ਜਾਣੇ ਕਚਹਿਰੀ ਦੇ ਵਿੱਚ ਟਿਕ ਟਿਕੀ ਲਾ ਕੇ ਉਸ ਖਿੜਕੀ ਵੱਲ ਵੇਖ ਰਹੇ ਸਨ ਕਿ ਹੁਣ ਸਾਹਿਬਜ਼ਾਦੇ ਨੀਵਾਂ ਸਿਰ ਕਰਕੇ ਆਉਣਗੇ ਤੇ ਸਲਾਮ ਸਾਨੂੰ ਬੁਲਾਉਣਗੇ। ਉਸ ਵਕਤ ਸਾਹਿਬਜ਼ਾਦਿਆਂ ਨੇ ਆਪਣੇ ਪਹਿਲਾਂ ਪੈਰ ਰੱਖੇ ਅਤੇ ਫਿਰ ਸਿਰ ਕੱਢਿਆ। ਇਹ ਸਭ ਦੇਖ ਕੇ ਸਾਰੀ ਕਚਹਿਰੀ ਹੈਰਾਨ ਰਹਿ ਗਈ ਕਿ ਇੰਨੀਆਂ ਨਿੱਕੀਆਂ ਜਿੰਦਾਂ, ਇੰਨੇ ਵੱਡੇ ਹੌਸਲੇ। ਉਹਨਾਂ ਨੇ ਜਦੋਂ ਉੱਥੇ ਪੈਰ ਰੱਖੇ ਤੇ ਅੰਦਰ ਆਪਣਾ ਸਿਰ ਲਿਆਂਦਾ ਤੇ ਫਿਰ ਉੱਥੇ ਉਹਨਾਂ ਨੇ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਉਸ ਵਕਤ ਉਹਨਾਂ ਨੂੰ ਬਥੇਰੇ ਉੱਥੇ ਲਾਲਚ ਦਿੱਤੇ ਗਏ, ਬਥੇਰੇ ਉੱਥੇ ਉਹਨਾਂ ਨੂੰ ਤਰਲੇ ਕੱਢੇ ਗਏ ਕਿ ਉਹ ਹੁਣ ਇਸਲਾਮ ਕਬੂਲ ਲੈਣ ਤੇ ਈਨ ਮੰਨ ਲੈਣ ਤੇ ਆਪਣਾ ਦੀਨ ਛੱਡ ਦੇਣ। ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਪਾਠ ਪੜ੍ਹਾਇਆ ਹੋਇਆ ਸੀ, ਸ਼ੇਰ ਦੇ ਬੱਚੇ ਸ਼ੇਰਾਂ ਵਾਲੀ ਗੱਲ ਕਰਦੇ ਨੇ। ਉਸ ਵਕਤ ਉੱਥੇ ਸਾਹਿਬਜ਼ਾਦਿਆਂ ਵੱਲੋਂ ਕਾਜ਼ੀ ਨੂੰ ਕਿਹਾ ਗਿਆ ਕਿ ਕਾਜ਼ੀ ਆਪਣਾ ਫਤਵਾ ਦੇਵੇ ਤੇ ਉਹ ਹਰ ਤਰ੍ਹਾਂ ਦੀ ਜਿਹੜੀ ਸਜ਼ਾ ਉਹ ਭੁਗਤਣ ਦੇ ਲਈ ਤਿਆਰ ਨੇ। ਪਰ ਉਸ ਵਕਤ ਕਾਜ਼ੀ ਨੇ ਆਪਣੀ ਮਜਬੂਰੀ ਦੱਸੀ ਕਿ ਉਹ ਬੱਚਿਆਂ ਨੂੰ ਫਤਵਾ ਨਹੀਂ ਦੇ ਸਕਦਾ, ਤਾਂ ਬੱਚਿਆਂ ਨੂੰ ਇੱਕ ਵਾਰ ਉੱਥੋਂ ਬਰੀ ਕਰ ਦਿੱਤਾ ਗਿਆ। ਪਰ ਜਦੋਂ ਹੁਣ ਸਾਹਿਬਜ਼ਾਦੇ ਕਚਹਿਰੀ ਤੋਂ ਬਾਹਰ ਜਾਣ ਹੀ ਲੱਗੇ ਸਨ ਕਿ ਸੁੱਚਾਨੰਦ ਉੱਠ ਕੇ ਖੜਾ ਹੋ ਗਿਆ ਤੇ ਪੁੱਛਣ ਲੱਗਿਆ ਕਿ ਹੁਣ ਤੁਸੀਂ ਕੀ ਕਰੋਗੇ? ਤਾਂ ਸਾਹਿਬਜ਼ਾਦਿਆਂ ਨੇ ਕਿਹਾ ਗਰਜ ਕੇ ਕਿ ਹੁਣ ਅਸੀਂ ਜੰਗਲਾਂ ਵਿੱਚ ਜਾਵਾਂਗੇ, ਘੋੜੇ ਖਰੀਦਾਂਗੇ, ਸਿੰਘ ਇਕੱਠੇ ਕਰਾਂਗੇ ਤੇ ਤੇਰੇ ਨਾਲ ਜੰਗ ਕਰਾਂਗੇ। ਤਾਂ ਉਸ ਵਕਤ ਸੁੱਚਾਨੰਦ ਵੱਲੋਂ ਦੁਬਾਰੇ ਫੇਰ ਪੁੱਛਿਆ ਗਿਆ, ਫੇਰ ਕਿਹਾ ਗਿਆ ਕਿ ਤੁਹਾਨੂੰ ਫੇਰ ਫੜ ਲਿਆ ਜਾਵੇਗਾ, ਫੇਰ ਕੈਦ ਬਣਾ ਲਿਆ ਜਾਵੇਗਾ, ਫੇਰ ਤੁਸੀਂ ਕੀ ਕਰੋਗੇ? ਤਾਂ ਸਾਹਿਬਜ਼ਾਦਿਆਂ ਨੇ ਗਰਜ ਕੇ ਕਿਹਾ ਕਿ ਸੁੱਚਾਨੰਦ ਸੁਣ ਲੈ ਕਿ ਅਸੀਂ ਸਾਰੀ ਉਮਰ ਉਹੀ ਕੋਸ਼ਿਸ਼ ਕਰਦੇ ਰਵਾਂਗੇ ਜਦੋਂ ਤੱਕ ਤੇਰਾ ਰਾਜ ਖਤਮ ਨਹੀਂ ਹੋ ਜਾਂਦਾ। ਉਸ ਵਕਤ ਜਿਹੜੇ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਲਈ ਸੁੱਚਾਨੰਦ ਨੇ ਵਰਤੇ, ਉਹ ਅਸੀਂ ਇੱਥੇ ਨਹੀਂ ਦੱਸ ਸਕਦੇ। ਹੁਣ ਗ੍ਰੰਥ ਬੀਰ ਮਰਗੇਸ਼ ਦੇ ਵਿੱਚ ਵੀ ਇਸ ਸਾਖੀ ਦਾ ਜ਼ਿਕਰ ਕੀਤਾ ਗਿਆ ਕਿ ਉਸ ਵਕਤ ਸੁੱਚਾਨੰਦ ਤੇ ਹਰਜਸ ਵੱਲੋਂ ਇਹ ਤਾਕੀਦ ਕੀਤੀ ਗਈ ਕਿ ਜੇ ਹੁਣ ਬੱਚਿਆਂ ਦੇ ਨਿਤਾਰਾ ਕਰਨਾ ਹੈ ਕਿ ਇਹ ਬਾਗੀ ਹਨ ਜਾਂ ਨਿਆਣੇ ਬੱਚੇ ਹਨ, ਤਾਂ ਇਹਨਾਂ ਦੀ ਆਪਾਂ ਨੂੰ ਪਹਿਲਾਂ ਪਰਖ ਕਰ ਲੈਣੀ ਚਾਹੀਦੀ ਹੈ। ਕਚਹਿਰੀ ਤੋਂ ਬਾਹਰ ਤਿੰਨ ਦੁਕਾਨਾਂ ਲਗਵਾਈਆਂ ਗਈਆਂ, ਇੱਕ ਖਿਡੌਣਿਆਂ ਦੀ, ਦੂਜੀ ਮਠਿਆਈ ਦੀ ਤੇ ਤੀਜੀ ਸ਼ਸਤਰਾਂ ਦੀ। ਉਹਨਾਂ ਦਾ ਖਿਆਲ ਸੀ ਕਿ ਜੇ ਇਹ ਬਾਗੀ ਨਾ ਹੋਏ, ਸਿਰਫ ਬਚੇ ਹੋਏ ਖਿਡੌਣੇ ਤੇ ਮਠਿਆਈਆਂ ਵੱਲ ਭੱਜਣਗੇ। ਹੁਣ ਜਦੋਂ ਕਚਹਿਰੀ ਤੋਂ ਬਾਹਰ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ ਤਾਂ ਸਾਹਿਬਜ਼ਾਦਿਆਂ ਨੇ ਹੋਰ ਕਿਸੇ ਪਾਸੇ ਵੱਲ ਨਹੀਂ ਦੇਖਿਆ, ਸਿੱਧਾ ਸ਼ਸਤਰਾਂ ਦੀ ਦੁਕਾਨ ਵੱਲ ਗਏ। ਉੱਥੇ ਜਾ ਕੇ ਇੱਕ ਨੇ ਨੇਜ਼ਾ ਚੱਕ ਲਿਆ ਤੇ ਦੂਜੇ ਨੇ ਬੰਦੂਕ। ਸੁੱਚਾਨੰਦ ਬੋਲਿਆ ਕਿ ਵੇਖੋ ਇਹ ਬਾਗੀ ਨੇ। ਤਾਂ ਕਾਜ਼ੀ ਕੋਲੋਂ ਇੱਕ ਵਾਰ ਫਿਰ ਫਤਵਾ ਲਿਆ ਗਿਆ ਤੇ ਕਾਜ਼ੀ ਨੇ ਕਿਹਾ ਕਿ ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ।
ਇੱਕ ਵਾਰ ਇਹ ਵੀ ਗੱਲ ਆਈ ਕਿ ਇਹਨਾਂ ਨੂੰ ਜਿਹੜਾ ਮਲੇਰਕੋਟਲੇ ਦਾ ਨਵਾਬ ਹੈ ਉਸ ਦੇ ਸਪੁਰਦ ਕਰ ਦਿੱਤਾ ਜਾਵੇ ਤਾਂ ਕਿ ਉਹ ਆਪਣਾ ਬਦਲਾ ਲੈ ਸਕੇ। ਪਰ ਇਸ ਵਕਤ ਮਲੇਰਕੋਟਲੇ ਦੇ ਨਵਾਬ ਨੇ ਸਿਰ ਮਾਰਿਆ ਤੇ ਕਿਹਾ ਕਿ ਉਹ ਆਪਣੇ ਭਰਾ ਦਾ ਬਦਲਾ ਸਿਰਫ ਗੁਰੂ ਕੋਲੋਂ ਲੈ ਸਕਦਾ, ਨਾ ਕਿ ਇਹਨਾਂ ਬੱਚਿਆਂ ਕੋਲੋਂ। ਉਸ ਨੇ ਨਾਰਾਜ਼ਗੀ ਜ਼ਾਹਰ ਕੀਤੀ ਤੇ ਉੱਠ ਕੇ ਕਚਹਿਰੀ ਵਿੱਚੋਂ ਬਾਹਰ ਨੂੰ ਚਲਾ ਗਿਆ। ਇਹ ਸੀ ਹਾਂ ਦਾ ਨਾਅਰਾ, ਜਿਸ ਨੂੰ ਸਿੱਖ ਅੱਜ ਤੱਕ ਵੀ ਯਾਦ ਰੱਖਦੇ ਨੇ। ਸੂਰਮੇ ਦਾ ਕੰਮ ਹੁੰਦਾ ਕਿ ਕੀਤੇ ਗਏ ਅਹਿਸਾਨ ਨੂੰ ਯਾਦ ਰੱਖਣਾ, ਤੇ ਸਿੱਖਾਂ ਵੱਲੋਂ ਇਹ ਅਹਿਸਾਨ ਹਰ ਵਕਤ ਯਾਦ ਰੱਖਿਆ ਜਾਂਦਾ ਹੈ। ਹੁਣ ਸਾਹਿਬਜ਼ਾਦਿਆਂ ਨੂੰ ਦੀਵਾਰ ਦੇ ਵਿੱਚ ਚੁਣਨ ਦੇ ਫਰਮਾਨ ਤੋਂ ਬਾਅਦ ਅਜੀਬ ਖੇਡ ਬਣ ਰਹੀ ਸੀ ਕਿ ਉਹਨਾਂ ਨੂੰ ਨੀਹਾਂ ਦੇ ਵਿੱਚ ਕੋਈ ਚਿਣਨ ਵਾਲਾ ਨਹੀਂ ਸੀ ਮਿਲ ਰਿਹਾ, ਤਾਂ ਇਸੇ ਕਰਕੇ ਸਾਹਿਬਜ਼ਾਦਿਆਂ ਨੂੰ ਵਾਪਸ ਠੰਡੇ ਬੁਰਜ ਵਿੱਚ ਭੇਜ ਦਿੱਤਾ ਗਿਆ, ਪਰ ਮਾਤਾ ਗੁਜਰੀ ਜੀ ਕੋਲੋਂ ਅਲੱਗ ਰੱਖਿਆ ਗਿਆ। ਕੁਦਰਤੀ ਇੱਕ ਦਿਨ ਦਿੱਲੀ ਦੇ ਸ਼ਾਹੀ ਜਲਾਦਾਂ ਦਾ ਮੁਕੱਦਮਾ ਪੇਸ਼ ਸੀ ਕਚਹਿਰੀ ਦੇ ਵਿੱਚ। ਉਹਨਾਂ ਨੇ ਆਪਣੀਆਂ ਸੇਵਾਵਾਂ ਪੇਸ਼ ਕੀਤੀਆਂ। ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚੁਣਨਾ ਆਰੰਭ ਕਰ ਦਿੱਤਾ ਗਿਆ, ਪਰ ਜਦੋਂ ਨੀਹਾਂ ਜਿਹੜੀਆਂ ਸੀ, ਦੀਵਾਰਾਂ ਸੀ, ਉਹ ਛਾਤੀ ਤੱਕ ਆਈਆਂ ਤਾਂ ਸਾਹਿਬਜ਼ਾਦੇ ਬੇਹੋਸ਼ ਹੋ ਗਏ ਤੇ ਦੀਵਾਰ ਡਿੱਗ ਪਈ। ਸਾਹਿਬਜ਼ਾਦਿਆਂ ਨੂੰ ਚੱਕ ਕੇ ਉੱਥੇ ਅੰਦਰ ਲਿਜਾਂਦਾ ਗਿਆ। ਕਹਿੰਦੇ ਨੇ ਉਸ ਵਕਤ ਸਾਹਿਬਜ਼ਾਦਿਆਂ ਦੀਆਂ ਤਲੀਆਂ ਵੀ ਮਲੀਆਂ ਗਈਆਂ, ਉਹਨਾਂ ਨੂੰ ਗਰਮ ਚੀਜ਼ਾਂ ਵੀ ਖਵਾਈਆਂ ਗਈਆਂ ਤਾਂ ਕਿ ਬੇਹੋਸ਼ੀ ਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ। ਅਗਲੇ ਦਿਨ ਫਿਰ ਦੁਬਾਰਾ ਦੀਵਾਰ ਨੂੰ ਖੜ੍ਹਾ ਕਰਨਾ ਸ਼ੁਰੂ ਕਰ ਦਿੱਤਾ ਗਿਆ। ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਤੇ ਸਾਹਿਬਜ਼ਾਦੇ ਸਵਰਗ ਸਿਧਾਰ ਗਏ। ਮਾਤਾ ਗੁਜਰੀ ਜੀ ਨੇ ਇਹ ਸਾਕਾ ਸੁਣ ਕੇ ਆਪਣੇ ਪ੍ਰਾਣ ਚੜ੍ਹਾ ਲਏ ਤੇ ਸਵਰਗ ਸਿਧਾਰ ਗਏ। ਦੀਵਾਨ ਟੋਡਰ ਮੱਲ ਜੀ ਨੇ ਮੋਹਰਾਂ ਵਿਛਾ ਕੇ ਸੰਸਕਾਰ ਲਈ ਜਗ੍ਹਾ ਪ੍ਰਾਪਤ ਕੀਤੀ। ਉਧਰੋਂ ਜਦੋਂ ਨਵਾਬ ਨੂੰ ਪਤਾ ਲੱਗਿਆ, ਕਿਸੇ ਨੇ ਚੁਗਲੀ ਕਰ ਦਿੱਤੀ ਕਿ ਮੋਤੀ ਰਾਮ ਮਹਿਰਾ ਚੋਰੀਓਂ ਦੁੱਧ ਪਿਆਉਂਦਾ ਰਿਹਾ, ਤਾਂ ਉਹਦਾ ਸਾਰਾ ਪਰਿਵਾਰ ਉਹਦੀਆਂ ਅੱਖਾਂ ਸਾਹਮਣੇ ਪੀੜ ਕੇ ਕੋਹਲੂ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਤੇ ਫਿਰ ਅਖੀਰ ਨੂੰ ਮੋਤੀ ਰਾਮ ਮਹਿਰਾ ਜੀ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਸ਼ਹਾਦਤਾਂ ਦਾ ਪ੍ਰਭਾਵ ਇਹ ਕਿਹਾ ਕਿ ਸਾਰੇ ਪਾਸੇ ਹਾਹਾਕਾਰ ਮਚ ਗਈ। ਲੋਕਾਂ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਣਖਹੀਣ ਜੀਵਨ ਬਤੀਤ ਕਰਨ ਨਾਲੋਂ ਸਾਹਿਬਜ਼ਾਦਿਆਂ ਵਾਂਗ ਅਣਖ ਨਾਲ ਮਰਨਾ ਹੀ ਜ਼ਿੰਦਗੀ ਹੈ। ਇਸ ਸਾਕੇ ਨੇ ਬਾਬਾ ਬੰਦਾ ਬਹਾਦਰ ਨੂੰ ਬਹੁਤ ਟੁੰਬਿਆ। ਇਸ ਸਾਕੇ ਮਗਰੋਂ ਹੀ ਜਵਾਲਾ ਭੜਕੀ ਤੇ ਜ਼ੁਲਮੀ ਰਾਜ ਹਮੇਸ਼ਾ ਲਈ ਖਤਮ ਹੋ ਗਿਆ। ਦੋਸਤੋ, ਇਹ ਸੀ ਸਾਡਾ ਅੱਜ ਦਾ ਜਿਹੜਾ ਵਿਸ਼ਾ। ਸਾਨੂੰ ਇਜਾਜ਼ਤ ਦਿਓ। ਸਾਡੀ ਹੌਸਲਾ ਅਫਜ਼ਾਈ ਲਈ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।